ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਗਉੜੀ ਮਾਝ ਮਹਲਾ ਚੌਥਾ। ਮੇਰਾ ਬਿਰਹੀ ਨਾਮ ਮਿਲੈ ਤਾਂ ਜੀਵਾ ਜੀਉ। ਮਨ ਅੰਦਰ ਅੰਮ੍ਰਿਤ ਗੁਰਮਤਿ ਹਰਿ ਲੀਵਾ ਜੀਉ। ਮਨ ਹਰਿ ਰੰਗ ਰਤੜਾ ਹਰਿ ਰਸ ਸਦਾ ਪੀਵਾ ਜੀਉ। ਹਰਿ ਪਾਇਅੜਾ ਮਨ ਜੀਵਾ ਜੀਉ। ਮੇਰਾ ਮਨ ਤਨ ਪ੍ਰੇਮ ਲਗਾ ਹਰਿ ਬਾਣ ਜੀਉ। ਮੇਰਾ ਪ੍ਰੀਤਮ ਮਿੱਤਰ ਹਰਿ ਪੁਰਖ ਸੁਜਾਨ ਜੀਉ। ਗੁਰ ਮੇਲੇ ਸੰਤ ਹਰਿ ਸੁਘੜ ਸੁਜਾਨ ਜੀਉ। ਹਉ ਨਾਮ ਵਿਟਹੁ ਕੁਰਬਾਨ ਜੀਉ। ਹਉ ਹਰਿ ਹਰਿ ਸੱਜਣ ਹਰਿ ਮੀਤ ਦਸਾਈ ਜੀਉ। ਹਰਿ ਦਸਹੁ ਸੰਤਹੁ ਜੀ ਹਰਿ ਖੋਜ ਪਵਾਈ ਜੀਉ। ਸਤਿਗੁਰ ਤੁਥੜਾ ਦਸੇ ਹਰਿ ਪਾਈ ਜੀਉ। ਹਰਿ ਨਾਮੇ ਨਾਮ ਸਮਾਈ ਜੀਉ। ਮੈਂ ਬੇਦਨ ਪ੍ਰੇਮ ਹਰਿ ਬਿਰਹੁ ਲਗਾਈ ਜੀਉ। ਗੁਰ ਸਰਧਾ ਪੂਰ ਅੰਮ੍ਰਿਤ ਮੁਖ ਪਾਈ ਜੀਉ। ਹਰਿ ਹੋਹੁ ਦਿਆਲ ਹਰਿ ਨਾਮ ਧਿਆਈ ਜੀਉ। ਜਨ ਨਾਨਕ ਹਰਿ ਰਸ ਪਾਈ ਜੀਉ। ਹਰਿ ਹੋਹੁ ਦਿਆਲ ਹਰਿ ਨਾਮ ਧਿਆਈ ਜੀਉ। ਜਨ ਨਾਨਕ ਹਰਿ ਰਸ ਪਾਈ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 175 ਦੇ ਉੱਪਰ ਅੰਕਿਤ ਹੈ। ਧੰਨ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਮਹਾਰਾਜ ਬਖਸ਼ਿਸ਼ ਕਰ ਰਹੇ ਆ। ਮੇਰਾ ਬਿਰਹੀ ਨਾਮ ਮਿਲੈ ਤਾਂ ਜੀਵਾਂ ਜੀਉ। ਬਿਰਹ ਕਹਿੰਦੇ ਹਨ ਵਿਛੋੜੇ ਨੂੰ। ਜੋ ਨਾਮ ਮੇਰੇ ਤੋਂ ਵਿਛੜ ਗਿਆ ਹੈ, ਜਿਸ ਨਾਮ ਨੂੰ ਮੈਂ ਭੁਲਾ ਦਿੱਤਾ ਹੈ, ਹੇ ਸਤਿਗੁਰੂ ਮਹਾਰਾਜ ਕਿਰਪਾ ਕਰੋ, ਉਹ ਮੈਨੂੰ ਨਾਮ ਬਖਸ਼ਿਸ਼ ਕਰੋ ਤਾਂ ਮੈਨੂੰ ਆਤਮਿਕ ਜੀਵਨ ਪ੍ਰਾਪਤ ਹੋ ਜਾਏ। ਕਿਉਂਕਿ ਜਿਸ ਮਨੁੱਖ ਨੂੰ ਨਾਮ ਦੀ ਕਦਰ ਹੁੰਦੀ ਹੈ ਨਾ, ਉਹਦੇ ਅੰਦਰ ਤਾਂਘ ਹੁੰਦੀ ਹੈ, ਜਗਿਆਸਾ ਹੁੰਦੀ ਹੈ, ਉਹਦੇ ਅੰਦਰ ਪਿਆਸ ਪੈਦਾ ਹੁੰਦੀ ਹੈ। ਗੁਰੂ ਸੰਗਤ ਜੀ, ਗੁਰੂ ਤੇਗ ਬਹਾਦਰ ਸਾਹਿਬ ਦੇ ਬਚਨ ਹਨ ਕਿ ਜੋ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਨੂੰ ਜਪਦੇ ਆ ਨਾ, ਸਤਿਗੁਰੂ ਕਹਿੰਦੇ ਹਰ ਕੋ ਨਾਮ ਸਦਾ ਸੁਖਦਾਈ, ਜਾਂ ਕੋ ਸਿਮਰ ਅਜਾਮਲ ਉਧਰਿਓ ਗਣ ਕਾਹੂੰ ਗਤ ਪਾਈ। ਪਰ ਜਿਹੜੇ ਪਰਮੇਸ਼ਰ ਦੇ ਨਾਮ ਤੋਂ ਵਾਂਝੇ ਰਹਿੰਦੇ ਆ, ਉਹਨਾਂ ਬਾਰੇ ਗੁਰੂ ਮਹਾਰਾਜ ਕਹਿੰਦੇ ਹਰ ਕੇ ਨਾਮ ਬਿਨਾ ਦੁੱਖ ਪਾਵੈ, ਭਗਤ ਬਿਨਾ ਸਹਸਾ ਨਹੀਂ ਚੁੱਕੇ, ਗੁਰ ਇਹ ਭੇਦ ਬਤਾਵੈ। ਨਾਮ ਤੋਂ ਬਿਨਾ ਸਤਿਗੁਰੂ ਕਹਿੰਦੇ ਮਿਲ ਮੇਰੇ ਗੋਬਿੰਦ, ਮਿਲ ਮੇਰੇ ਗੋਬਿੰਦ, ਆਪਣਾ ਨਾਮ ਦਿਓ, ਨਾਮ ਬਿਨਾ ਧ੍ਰਿਗ ਧ੍ਰਿਗ ਅਸਨਿਓ। ਨਾਮ ਬਿਨਾ ਜੋ ਪਹਿਰੇ ਖਾਏ, ਜਿਉ ਕੂਕਰ ਜੂਠਣ ਮੈਂ ਪਾਏ। ਕਹਿੰਦੇ ਜਿਹੜੇ ਪਰਮੇਸ਼ਰ ਦਾ ਨਾਮ ਜਪਣ ਤੋਂ ਬਿਨਾ ਕੁਝ ਖਾਂਦੇ ਪੀਂਦੇ ਆ ਨਾ, ਉਹ ਇਸ ਤਰ੍ਹਾਂ ਹੁੰਦਾ ਕਿ ਜਿੱਦਾਂ ਕੁੱਤਾ ਜੂਠ ਦੇ ਵਿੱਚ ਮੂੰਹ ਮਾਰਦਾ ਹੈ। ਨਾਮ ਬਿਨਾ ਜੋ ਪਹਿਰੇ ਖਾਏ, ਪਹਿਨਣਾ ਖਾਣਾ ਉਹਦਾ ਸ਼ੁਕਰ ਕਰਨਾ, ਪਰਮਾਤਮਾ ਕਿੱਡੀ ਵੱਡੀ ਰਹਿਮਤ ਕਰਦਾ ਹੈ। ਪੁਰਾਣੇ ਸਮੇਂ ਹੁੰਦੇ ਸਾਧ ਸੰਗਤ ਜੀ, ਥੋੜ੍ਹਾ ਜਿਹਾ ਸਮਾਂ ਪਿੱਛੇ ਚਲੇ ਜਾਈਏ, ਬੰਦਾ ਕੋਈ ਵੀ ਕੰਮ ਕਰਦਾ ਸੀ ਤੇ ਉਸ ਕੰਮ ਨੂੰ ਬੜਾ ਧਿਆਨ ਔਰ ਉਹਦਾ ਕੰਮਾਂ ਦੇ ਵਿੱਚ ਵਰਤੇ ਜਾਂਦੇ ਜਿਹੜੇ ਸੰਦ ਹੁੰਦੇ ਸਨ, ਔਜ਼ਾਰ ਹੁੰਦੇ ਸਨ, ਤੇ ਉਹਨਾਂ ਦੀ ਪੂਜਾ ਵੀ ਕਰਦਾ ਸੀ, ਉਹਨਾਂ ਭਾਵ ਉਹਨਾਂ ਦਾ ਸਨਮਾਨ ਕਰਦਾ ਸੀ।
ਕੋਈ ਰਾਜ ਮਿਸਤਰੀ ਆ, ਕੋਈ ਵੀ ਕਿਸੇ ਵੀ ਕਿੱਤੇ ਦਾ ਕੰਮ ਕਰਦਾ ਸੀ, ਕੋਈ ਤਰਖਾਣਾ ਕੰਮ ਕਰਦਾ, ਕੋਈ ਲੁਹਾਰੇ ਕੰਮ ਕਰਦਾ, ਤੇ ਉਹਨਾਂ ਨੂੰ ਬੜੇ ਸਤਿਕਾਰ ਦੇ ਨਾਲ ਸੰਭਾਲਦਾ ਸੀ। ਸ਼ੁਕਰ ਕਰਨਾ, ਹਰੇਕ ਚੀਜ਼ ਦਾ ਸ਼ੁਕਰ ਕਰਦੇ। ਤੇ ਸ਼ੁਕਰ ਜੀਵਨ ਦੇ ਵਿੱਚ ਜਿਸ ਵੇਲੇ ਆ ਜਾਂਦਾ ਹੈ, ਉਹ ਆਉਂਦਾ ਪਰਮੇਸ਼ਰ ਦੇ ਨਾਮ ਦੇ ਨਾਲ। ਪਰਮਾਤਮਾ ਜਦੋਂ ਕਿਰਪਾ ਕਰਦਾ, ਸਬਰ ਵੀ ਹੋਣਾ ਚਾਹੀਦਾ। ਅੱਜ ਜਿਹੜੀ ਦੌੜ ਲੱਗੀ ਹੈ ਨਾ, ਸਾਨੂੰ ਸਬਰ ਕੋਈ ਨਹੀਂ। ਚਾਹੇ ਅਸੀਂ ਦੁਨਿਆਵੀ ਤੌਰ ਤੇ ਜੀਂਦੇ ਹਾਂ, ਚਾਹੇ ਧਾਰਮਿਕ ਤੌਰ ਤੇ ਜੀਂਦੇ ਹਾਂ, ਤੇ ਅਸੀਂ ਕਹਿੰਦੇ ਵੀ ਜਲਦੀ ਜਲਦੀ ਸਾਨੂੰ ਸਭ ਕੁਝ ਪ੍ਰਾਪਤ ਹੋ ਜਾਏ। ਜੇ ਮੇਰੇ ਕੋਲ ਧਨ ਵੀ ਆ ਜਾਏ ਨਾ, ਤੇ ਮੈਨੂੰ ਜਲਦੀ ਨਾਲ ਮੈਂ ਲੱਖਪਤੀ ਕਰੋੜਪਤੀ ਬਣ ਜਾ। ਤੇ ਉਹਦੇ ਵਾਸਤੇ ਮਨੁੱਖ ਫਿਰ ਗਲਤ ਤਰੀਕੇ ਅਪਣਾਉਂਦਾ ਹੈ, 2 ਨੰਬਰ ਦੇ ਕੰਮ ਕਰਦਾ, ਪਰ ਉਹਦੇ ਵਾਸਤੇ ਉਹ ਦੁੱਖਾਂ ਦਾ ਕਾਰਨ ਬਣ ਜਾਂਦਾ ਹੈ। ਸਬਰ ਕੋਈ ਨਹੀਂ ਨਾ। ਆ ਦੇਖੋ ਨਾ, ਖੇਤ ਵਿੱਚ ਕਿਸਾਨ ਕੰਮ ਕਰਦੇ ਆ, ਕਿੰਨਾ ਸਬਰ ਹੁੰਦਾ ਹੈ। ਜੇ ਸਬਰ ਸਿੱਖਣਾ ਨਾ, ਉੱਥੇ ਸਿੱਖ ਸਕਦੇ। ਉਹਨੂੰ ਪਤਾ ਹੈ ਪਹਿਲਾਂ ਜ਼ਮੀਨ ਤਿਆਰ ਕਰਨੀ, ਬੜੇ ਤਰੀਕੇ ਦੇ ਨਾਲ ਬੀਜ ਬੀਜਣਾ, ਤੇ ਉਹਨੂੰ ਫਿਰ ਇੰਤਜ਼ਾਰ ਰਹਿੰਦਾ ਹੈ, ਸਬਰ ਕਰਦਾ। ਹੁਣ ਸੋਚੇ ਵੀ ਮੈਂ ਇੱਕ ਪਾਸੇ ਬੀਜ ਬੀਜਿਆ ਤੇ ਦੂਸਰੇ ਦਿਨ ਫਸਲ ਨਿਕਲ ਆਵੇ, ਤੇ ਜਿਹੜੇ ਇਹ ਸੋਚਦੇ ਪਏ ਆ ਨਾ ਕਿ ਜਲਦੀ ਦੇ ਨਾਲ ਫਸਲ ਬਣ ਜਾਏ, ਜਲਦੀ ਦੇ ਨਾਲ ਸਬਜ਼ੀਆਂ ਬਣ ਜਾਣ, ਫਿਰ ਦੇਖੋ ਕੀ ਕਰਦੇ ਪਏ ਆ। ਗਲਤ ਤਰੀਕੇ ਦੇ ਨਾਲ ਉਹਨਾਂ ਦੇ ਵਿੱਚ ਦਵਾਈਆਂ ਪਾਉਂਦੇ ਆ, ਕੈਮੀਕਲ ਪਾ ਰਹੇ ਆ, ਤੇ ਉਹ ਜਿਹੜਾ ਲੋਕਾਂ ਦੀਆਂ ਸਿਹਤਾਂ ਦੇ ਵਾਸਤੇ ਬਹੁਤ ਵੱਡਾ ਜਿਹੜਾ ਮਜ਼ਾਕ ਬਣ ਰਿਹਾ, ਉਹਨਾਂ ਦੀਆਂ ਸਿਹਤਾਂ ਖਰਾਬ ਹੋ ਰਹੀਆਂ। ਹਾਂ, ਪਰ ਸਬਰ ਸਾਨੂੰ ਸਿਖਾਇਆ। ਸਬਰ ਉੱਥੋਂ ਖੇਤ ਵਿੱਚੋਂ ਸਾਨੂੰ ਸਬਰ ਮਿਲਦਾ। ਪਤਾ ਵੀ ਇਹਨੂੰ 2 ਮਹੀਨੇ ਲੱਗਣੇ ਆ, 3 ਮਹੀਨੇ ਲੱਗਣੇ ਆ, 4 ਮਹੀਨੇ ਲੱਗਣੇ ਆ, ਤੇ ਉਹ ਬੜੀ ਮਿਹਨਤ ਦੇ ਨਾਲ। ਤੇ ਇਸੇ ਤਰ੍ਹਾਂ ਜੇ ਜੀਵਨ ਦੇ ਵਿੱਚ ਸਾਡੇ ਗੱਲ ਆ ਜਾਏ ਨਾ ਵੀ ਅੱਜ ਨਹੀਂ ਮਿਲੇਗਾ, ਚਲੋ ਕੱਲ੍ਹ ਕੋਈ ਚੀਜ਼ ਪ੍ਰਾਪਤ ਹੋ ਜਾਏਗੀ, ਅੱਜ ਨਹੀਂ ਮਿਲੀ 2 ਮਹੀਨੇ ਬਾਅਦ ਮਿਲ ਜਾਏਗੀ, 6 ਮਹੀਨੇ ਬਾਅਦ ਮਿਲ ਜਾਏਗੀ। ਤੇ ਸਬਰ ਦਾ ਫਲ, ਸਿਆਣੇ ਨੇ ਕਹਿੰਦਾ ਸਬਰ ਦਾ ਫਲ ਮਿੱਠਾ ਹੁੰਦਾ। ਤੇ ਕਾਹਲੀ ਵਿੱਚ ਕੀਤਾ ਹੋਇਆ ਕੰਮ ਜਿਹੜਾ ਹੈ ਨਾ, ਇਸੇ ਤਰ੍ਹਾਂ ਸਤਿਗੁਰੂ ਕਹਿੰਦੇ ਤੇਰੇ ਅੰਦਰ ਤਾਂਘ ਹੋਣੀ ਚਾਹੀਦੀ ਹੈ, ਅੰਦਰ ਵਿਛੋੜੇ ਦਾ ਦਰਦ ਹੋਣਾ ਚਾਹੀਦਾ ਹੈ। ਅੱਜ ਜਿੱਦਾਂ ਗੁਰੂ ਰਾਮਦਾਸ ਜੀ ਕਹਿ ਰਹੇ, ਮੇਰਾ ਬਿਰਹੀ ਨਾਮ ਮਿਲੈ, ਵਿਛੜਿਆ ਹੋਇਆ ਨਾਮ ਨਾ ਮੇਰੇ ਤੋਂ, ਮੈਂ ਭੁੱਲ ਗਿਆ। ਇਸੇ ਕਰਕੇ ਆਪਾਂ ਕਹਿੰਦੇ ਨਾ, ਸਤਿਗੁਰੂ ਜੀ ਬਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਸਤਿਗੁਰੂ ਆਪਣੇ ਨਾਮ ਦੀ ਦਾਤ ਦੇ, ਅਸੀਂ ਵਿਛੜੇ ਹੋਏ ਹਾਂ।
ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਜਿਨ੍ਹਾਂ ਨੂੰ ਅਹਿਸਾਸ ਹੁੰਦਾ। ਪਾਤਸ਼ਾਹ ਕਹਿੰਦੇ ਮੇਰਾ ਬਿਰਹੀ ਨਾਮ ਮਿਲੈ ਤਾਂ ਜੀਵਾਂ ਜੀ। ਉਹ ਜਿਹੜਾ ਵਿਛੜਿਆ ਹੋਇਆ ਨਾ ਮੇਰੇ ਤੋਂ, ਪਰਮੇਸ਼ਰ ਤੇਰਾ ਨਾਮ, ਮੈਂ ਨਾਮ ਨਹੀਂ ਲੈ ਸਕਿਆ, ਤੇ ਗੁਰੂ ਮਹਾਰਾਜ ਕਿਰਪਾ ਕਰ ਦੇ। ਕਦੇ ਸੋਚਿਆ? ਕਿੰਨੀ ਸੋਹਣੀ ਗੱਲ ਕਰਦੇ ਆ ਭਗਤ ਰਵਿਦਾਸ ਜੀ। ਕਹਿੰਦੇ ਹਉ ਬਲ ਬਲ ਜਾਉ ਰਮਈਆ ਕਾਰਨੇ ਕਾਰਣ ਕਵਣ ਅਬੋਲ। ਪਰਮੇਸ਼ਰ ਕਿਉਂ ਨਹੀਂ ਬੋਲ ਰਿਹਾ? ਉਹ ਪਰਮੇਸ਼ਰ ਕਿੱਦਾਂ ਬੋਲਦਾ? ਮੈਂ ਕਿੰਨੇ ਦਿਨ ਹੋ ਗਏ ਨਿਤਨੇਮ ਨਹੀਂ ਕੀਤਾ, ਕਿੰਨੇ ਦਿਨ ਹੋ ਗਏ ਬਾਣੀ ਨਹੀਂ ਪੜ੍ਹੀ, ਤੇ ਭਾਵ ਕੀ ਕਦੇ ਕਿਹਾ ਕਿ ਸਤਿਗੁਰੂ ਮਹਾਰਾਜ ਤੂੰ ਬੋਲ ਨਹੀਂ ਰਿਹਾ? ਪਰ ਹੁੰਦਾ ਕੀ ਅਸੀਂ, ਮੈਂ ਪਾਠ ਕਰਦਾ, ਮੈਂ ਬਾਣੀ ਪੜ੍ਹਦਾ, ਮੈਂ ਨਹੀਂ, ਤੂੰ ਬੋਲ ਰਿਹਾ। ਸਤਿਗੁਰੂ ਨੇ ਇੱਥੋਂ ਤੱਕ ਆਖਿਆ, ਕਹਿੰਦੇ ਭਾਈ ਉਹੀ ਕਰਾਉਣ ਵਾਲਾ ਹੈ, ਉਹੀ ਕਰਨ ਵਾਲਾ ਹੈ, ਕਰਨ ਕਾਰਨ ਪ੍ਰਭ ਏਕ ਹੈ। ਤੇ ਜਦੋਂ ਉਹ ਤੇ ਅਹਿਸਾਸ ਹੋਏਗਾ ਨਾ ਕਿ ਸਤਿਗੁਰੂ ਮਹਾਰਾਜ ਤੇਰਾ ਨਾਮ ਮੇਰੇ ਤੋਂ ਵਿਛੜ ਗਿਆ ਹੈ, ਕਿਰਪਾ ਕਰੋ ਮੈਨੂੰ ਆਪਣਾ ਨਾਮ ਬਖਸ਼ਿਸ਼ ਕਰੋ ਤੇ ਮੈਂ ਆਤਮਿਕ ਜੀਵਨ ਪ੍ਰਾਪਤ ਕਰ ਲਾਂ। ਮੈਂ ਬੇਨਤੀ ਕਰ ਰਿਹਾ ਸੀ, ਉਹ ਵੀ ਲੋਕ ਆ ਜਿਹੜੇ ਸਬਰ ਕਰਦੇ ਸੀ, ਸ਼ੁਕਰ ਕਰਦੇ ਸੀ। ਪਾਤਸ਼ਾਹ ਕਹਿੰਦੇ ਨਾਮ ਬਿਨਾਂ ਜੋ ਪਹਿਰੇ ਖਾਏ, ਜਿਉ ਕੁੱਕਰ ਜੂਠਣ ਮੈਂ ਪਾਏ। ਉਹ ਇੱਦਾਂ ਆ ਨਾ ਕਿ ਮਹਾਰਾਜ ਕਹਿੰਦੇ ਜਿੱਦਾਂ ਕੁੱਤਾ ਜਿਹੜਾ ਜੂਠ ਵਿੱਚ ਮੂੰਹ ਮਾਰਦਾ ਨਾ, ਉਹ ਇੱਦਾਂ ਦੀ ਗੱਲ ਹੈ। ਨਾਮ ਬਿਨਾਂ ਜੇਤਾ ਬਿਹਾਰ, ਜਿਉ ਮਿਰਤਕ ਮਿੱਥਿਆ ਸ਼ਿੰਗਾਰ। ਨਾਮ ਬਿਨਾਂ ਅਸੀਂ ਜੋ ਵੀ ਕਰਦੇ ਆ ਨਾ ਪਰਮੇਸ਼ਰ ਦੇ ਨਾਮ ਤੋਂ ਬਿਨਾਂ, ਉਹ ਇਸ ਤਰ੍ਹਾਂ ਹੁੰਦਾ ਕਿ ਜਿੱਦਾਂ ਕੋਈ ਮਿਰਤਕ ਪ੍ਰਾਣੀ ਹੁੰਦਾ ਨਾ, ਡੈੱਡ ਬੋਡੀ ਪਈ ਆ, ਉਹਦੇ ਉੱਪਰ ਤੁਸੀਂ ਭਾਵੇਂ ਜਿੰਨਾ ਮਰਜ਼ੀ ਸ਼ਿੰਗਾਰ ਕਰਦੇ ਹੋ, ਉਹਨੂੰ ਫਰਕ ਕੋਈ ਨਹੀਂ ਪੈਣਾ। ਆਓ ਦੇਖ ਹੀ ਰਹੇ ਨਾ ਆਪਾਂ, ਤੁਸੀਂ ਉਹਨੂੰ 1000 ਰੁਪਏ ਦਾ ਸ਼ਾਲ ਪਾ ਦਿਓ, ਭਾਵੇਂ 100 ਰੁਪਏ ਉਹਦੇ ਥੋੜ੍ਹੇ ਕਹਿਣਾ। ਚਾਹੇ ਉਹਨੂੰ ਤੁਸੀਂ ਦੇਸੀ ਘਿਓ ਦੇ ਨਾਲ ਉਹਦੇ ਸਰੀਰ ਨੂੰ ਅਗਨ ਭੇਟ ਕਰਦੇ ਹੋ, ਚਾਹੇ ਤੇਲ ਪਾ ਕੇ ਕਰਦੇ ਹੋ, ਤੇ ਉਹਨੇ ਥੋੜ੍ਹੇ ਬੋਲਣਾ। ਭਾਵੇਂ ਚੰਦਨ ਦੀਆਂ ਲੱਕੜੀਆਂ ਦੇ ਨਾਲ ਕਰਦੇ ਹੋ, ਭਾਵੇਂ ਕਿੱਕਰ ਦੀਆਂ ਲੱਕੜੀਆਂ ਕਰਦੇ ਹੋ, ਉਹਨੇ ਨਹੀਂ ਬੋਲਣਾ, ਉਹਨੂੰ ਕੋਈ ਫਰਕ ਨਹੀਂ ਪੈਣਾ। ਉਹਨੂੰ ਜਿੰਨਾ ਮਰਜ਼ੀ ਸ਼ਿੰਗਾਰ ਕਰੀ ਜਾਓ, ਫਰਕ ਤਾਂ ਜੀਵਨ ਦੇ ਵਿੱਚ ਕਹਿੰਦੇ ਜਦੋਂ ਤੂੰ ਨਾਮ ਨਹੀਂ ਜਪੇਗਾ ਨਾ ਤੇ ਤੈਨੂੰ ਪਏਗਾ। ਕਹਿੰਦੇ ਨਾਮ ਬਿਨਾਂ ਜੇਤਾ ਬਿਹਾਰ, ਜਿਉ ਮਿਰਤਕ ਮਿਥਿਆ ਸ਼ਿੰਗਾਰ। ਪਾਤਸ਼ਾਹ ਕਹਿੰਦੇ ਮੇਰਾ ਬਿਰਹੀ ਨਾਮ ਮਿਲੈ ਤਾਂ ਜੀਵਾਂ ਜੀਉ ਮਨ ਅੰਦਰ ਅੰਮ੍ਰਿਤ। ਦੇਖੋ ਨਾ, ਜਦੋਂ ਆਪਾਂ ਬਾਣੀ ਪੜ੍ਹਦੇ ਹਾਂ, ਭਾਗਾਂ ਵਾਲੇ ਆਪ ਜੀ ਵੀ ਸਹਿਜ ਪਾਠ ਕਰਦੇ ਹੋ, ਕਈ ਅਖੰਡ ਪਾਠ ਕਰਦੇ ਆ, ਬੜਾ ਕਿਤੇ ਪਾਠ ਕਰ ਲੈਂਦੇ ਆ, ਪਰ ਜਦੋਂ ਅਸੀਂ ਸਮਝ ਕੇ ਬਾਣੀ ਪੜ੍ਹਦੇ ਆ ਨਾ, ਇੱਕ ਇੱਕ ਪੰਕਤੀ ਜਿਹੜੀ ਆ ਉਹ ਸਾਡਾ ਧਿਆਨ ਮੰਗਦੀ ਹੈ, ਸਮਾਂ ਮੰਗਦੀ ਹੈ। ਪਾਤਸ਼ਾਹ ਕਹਿੰਦੇ ਮਨ ਅੰਦਰ ਅੰਮ੍ਰਿਤ, ਅੰਦਰ ਦੇ ਰਾਰੇ ਨੂੰ ਸਿਹਾਰੀਏ, ਤੇਰੇ ਮਨ ਦੇ ਅੰਦਰ ਅੰਮ੍ਰਿਤ ਹੈ, ਬਾਹਰ ਨਹੀਂ ਹੈ। ਗੁਰੂ ਮਹਾਰਾਜ ਨੇ ਬਾਣੀ ਵਿੱਚ ਕਿਹਾ ਨਾ, ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ, ਮਨ ਮੁਖਾਂ ਸਾਧ ਨਾ ਪਾਇਆ। ਅੰਮ੍ਰਿਤ ਸ਼ਬਦ ਗੁਰਬਾਣੀ ਦੇ ਵਿੱਚ ਬਹੁਤ ਤਰੀਕਿਆਂ ਦੇ ਨਾਲ ਆਇਆ।
ਅੰਮ੍ਰਿਤ ਨਾਮ ਨੂੰ ਵੀ ਆਖਿਆ, ਅੰਮ੍ਰਿਤ ਬਾਣੀ ਨੂੰ ਵੀ ਆਖਿਆ, ਅੰਮ੍ਰਿਤ ਸ਼ੁਭ ਗੁਣਾਂ ਨੂੰ ਵੀ ਆਖਿਆ। ਅੰਮ੍ਰਿਤ ਸ਼ਬਦ ਜਿਹੜਾ ਹੈ ਉਹ ਬਾਰ-ਬਾਰ ਗੁਰਬਾਣੀ ਵਿੱਚ ਆਇਆ। ਅੱਜ ਜਿੱਥੇ ਨਾਮ ਵਾਸਤੇ ਕਹਿੰਦੇ ਹਨ ਅੰਮ੍ਰਿਤ ਨਾਮ ਪਰਮੇਸ਼ਰ ਤੇਰਾ ਜੋ ਸਿਮਰੈ ਸੋ ਜੀਵੈ। ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੈ ਪਰਮ ਗਤ ਮੇਰੀ। ਜਿੱਥੇ ਅੰਮ੍ਰਿਤ ਸ਼ਬਦ ਆਇਆ ਨਾ ਸ਼ੁਭ ਗੁਣਾਂ ਵਾਸਤੇ, ਉੱਥੇ ਸਤਿਗੁਰੂ ਮਹਾਰਾਜ ਕਹਿੰਦੇ ਇਸ ਦੇਹੀ ਅੰਦਰ ਪੰਜ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਅੰਮ੍ਰਿਤ ਲੁੱਟੈ। ਤੇਰੇ ਸ਼ੁਭ ਗੁਣਾਂ ਨੂੰ ਲੁੱਟ ਰਹੇ ਆ ਵਿਕਾਰ, ਮਨ ਮੁਖ ਨਹੀਂ ਬੂਝੇ ਕੋਈ ਨਾ ਸੁਣੇ ਪੁਕਾਰਾ। ਅੰਮ੍ਰਿਤ ਸ਼ਬਦ ਜਿਹੜਾ ਹੈ ਸਾਧ ਸੰਗਤ ਜੀ, ਇਹ ਭੋਜਨ ਵਾਸਤੇ ਵੀ ਆਇਆ। ਜਹ ਪ੍ਰਸਾਦ 36 ਅੰਮ੍ਰਿਤ ਖਾਏ ਤਿਸ ਠਾਕੁਰ ਕੋ ਰਖ ਮਨ ਮਾਹਿ। ਹੁਣ ਇੰਨਾ ਅੰਮ੍ਰਿਤ ਹੈ, ਅੰਮ੍ਰਿਤ ਨਾਮ ਹੈ, ਅੰਮ੍ਰਿਤ ਬਾਣੀ ਹੈ, ਅੰਮ੍ਰਿਤ ਸ਼ੁਭ ਗੁਣ ਹੈ, ਅੰਮ੍ਰਿਤ ਭੋਜਨ ਵਾਸਤੇ ਵੀ ਆਇਆ। ਤੇ ਨਾਲ ਇਹ ਵੀ ਗੁਰੂ ਮਹਾਰਾਜ ਨੇ ਬਾਣੀ ਵਿੱਚ ਆਖਿਆ, ਅੰਤਰ ਅੰਮ੍ਰਿਤ ਖੂਟਾ ਭਰਿਆ, ਸ਼ਬਦ ਕਾਢ ਪੀਏ ਪਨਹਾਰੀ। ਤੇਰੇ ਅੰਦਰ ਅੰਮ੍ਰਿਤ ਦਾ ਖੂਹ ਭਰਿਆ ਪਿਆ। ਉਹ ਸਵਾਲ ਇਹ ਪੈਦਾ ਹੁੰਦਾ ਕਿ ਫਿਰ ਬਾਹਰੋਂ ਅੰਮ੍ਰਿਤ ਛਕਣ ਦੀ ਲੋੜ ਕੀ ਹੈ, ਕਿਉਂ ਜ਼ਰੂਰਤ ਹੈ ਬਾਹਰੋਂ ਅੰਮ੍ਰਿਤ ਛਕਣ ਦੀ? ਇੱਕ ਦੋ ਉਦਾਹਰਨਾਂ ਆਪਾਂ ਸਾਂਝੀਆਂ ਕਰਦੇ ਹਾਂ। ਪੁਰਾਣੇ ਸਮਿਆਂ ਦੇ ਵਿੱਚ ਹੈਂਡ ਪੰਪ ਹੁੰਦੇ ਸੀ। ਜਦੋਂ ਆਪਾਂ ਉਸ ਨੂੰ ਹੈਂਡਲ ਨੂੰ ਮਾਰਦੇ ਸੀ ਤੇ ਪਾਣੀ ਬਾਹਰ ਹੁੰਦਾ ਸੀ। ਤੇ ਕਈ ਵੇਲੇ ਇੱਦਾਂ ਵੀ ਹੁੰਦਾ ਸੀ ਕਿ ਜੇ 2-4 ਦਿਨ ਕਿਤੇ ਬਾਹਰ ਚਲੇ ਗਏ, ਪਾਣੀ ਨਾ ਗੇੜਿਆ ਤੇ ਉਹ ਪਾਣੀ ਥੱਲੇ ਚਲੇ ਜਾਂਦਾ ਸੀ। ਫਿਰ ਉੱਪਰੋਂ ਪਾਣੀ ਪਵਾਉਂਦਾ, ਥੱਲੇ ਵਾਲਾ ਵੀ ਪਾਣੀ ਬਾਹਰ ਆ ਜਾਂਦਾ ਸੀ। ਪਾਣੀ ਤਾਂ ਹੈ ਧਰਤੀ ਦੇ ਵਿੱਚ। ਤੇ ਇਸੇ ਤਰ੍ਹਾਂ ਹਰੇਕ ਅੱਗ ਦੇ ਲੱਕੜੀ ਦੇ ਵਿੱਚ ਅੱਗ ਹੈ, ਪਰ ਬਾਹਰੋਂ ਆਪਾਂ ਅੱਗ ਲਾਉਂਦੇ ਹਾਂ ਤੇ ਅੰਦਰਲੀ ਵੀ ਅੱਗ ਜਿਹੜੀ ਹੈ ਉਹ ਨਾਲ ਮਿਲ ਜਾਂਦੀ ਹੈ। ਇਸੇ ਤਰ੍ਹਾਂ ਅੰਮ੍ਰਿਤ ਅੰਦਰ ਹੈ ਸਾਡੇ, ਪਰ ਜਦੋਂ ਅਸੀਂ ਅੰਮ੍ਰਿਤ ਛਕਦੇ ਹਾਂ, ਅੰਮ੍ਰਿਤ ਨਾਮ ਪੰਜ ਪਿਆਰੇ ਦਿੰਦੇ ਆ, ਤੇ ਉਹ ਅੰਮ੍ਰਿਤ ਸਾਡਾ ਅੰਦਰਲੇ ਅੰਮ੍ਰਿਤ ਦੀ ਵੀ ਸਮਝ ਆਉਂਦੀ ਹੈ। ਅੰਮ੍ਰਿਤ ਕੀ ਸਾਰ ਸੋਈ ਜਾਣੇ ਅੰਮ੍ਰਿਤ ਕਾ ਵਪਾਰੀ ਜੀਉ। ਜਿਹੜੇ ਅੰਮ੍ਰਿਤ ਦੇ ਵਪਾਰੀ ਬਣ ਜਾਂਦੇ। ਸਤਿਗੁਰੂ ਕਹਿੰਦੇ ਮਨ ਅੰਦਰ ਅੰਮ੍ਰਿਤ, ਤੇਰੇ ਮਨ ਦੇ ਅੰਦਰ ਅੰਮ੍ਰਿਤ ਹੈ। ਕਿੱਦਾਂ ਲੈਣਾ? ਕਹਿੰਦੇ ਗੁਰਮਤਿ ਹਰ ਲੀਵਾ ਜੀਉ। ਦੇਖੋ ਸ਼ਬਦ ਹੁੰਦਾ ਲੈਣਾ, ਲੈ ਲਿਆ, ਪਰ ਦੇਖੋ ਗੁਰੂ ਮਹਾਰਾਜ ਨੇ ਕਿੰਨੀ ਖੂਬਸੂਰਤੀ ਵਰਤੀ ਆ। ਉਹਨੂੰ ਸ਼ਬਦ ਵਰਤਿਆ ਲੀਵਾ ਜੀਓ। ਕਹਿੰਦੇ ਹਰੀ ਦੀ ਕਿਰਪਾ ਦੇ ਨਾਲ, ਗੁਰੂ ਦੀ ਮੱਤ ਦੇ ਨਾਲ ਅੰਦਰਲੇ ਅੰਮ੍ਰਿਤ ਦੀ ਸਮਝ ਆਉਂਦੀ ਹੈ। ਮਨ ਅੰਦਰ ਅੰਮ੍ਰਿਤ ਗੁਰਮਤਿ ਹਰ ਲੀਵਾ ਜੀਓ।
ਤੇ ਜਦੋਂ ਅੰਮ੍ਰਿਤ ਦੀ ਸਮਝ ਆਈ ਨਾ, ਮਨ ਹਰ ਰੰਗ ਰਤੜਾ, ਮਨ ਫਿਰ ਹਰੀ ਦੇ ਪ੍ਰੇਮ ਦੇ ਵਿੱਚ ਰਤਿਆ ਗਿਆ। ਹਰ ਰਸ ਸਦਾ ਪੀਵੈ ਜੀਉ, ਉਹ ਫਿਰ ਸਦਾ ਹਰੀ ਦੇ ਰਸ ਨੂੰ ਪ੍ਰਾਪਤ ਕਰਦਾ ਹੈ। ਹਰ ਪਾਇੜਾ ਮਨ ਜੀਵਾ ਜੀਉ, ਜਦੋਂ ਹਰੀ ਪ੍ਰਾਪਤ ਕੀਤਾ, ਹਰੀ ਦਾ ਨਾਮ ਮਿਲ ਗਿਆ, ਤੇ ਗੁਰੂ ਮਹਾਰਾਜ ਕਹਿੰਦੇ ਭਾਈ ਮਨ ਜੀਵਾ ਜੀਉ, ਆਤਮਿਕ ਤੌਰ ਤੇ ਜੀਵਨ ਪ੍ਰਾਪਤ ਹੋ ਗਿਆ। ਪਰ ਉਹਦੇ ਵਾਸਤੇ ਸਾਨੂੰ ਜ਼ਿੰਦਗੀ ਦੇ ਵਿੱਚ ਕੁਛ ਕਰਨਾ ਪੈਣਾ। ਜਦੋਂ ਅਸੀਂ ਕੋਈ ਉੱਦਮ ਕਰਦੇ ਹਾਂ, ਅਸੀਂ ਪ੍ਰਯਾਸ ਕਰਦੇ ਹਾਂ, ਬੜਾ ਸੋਹਣਾ ਗੁਰੂ ਰਾਮਦਾਸ ਜੀ ਦੇ ਸ਼ਬਦ ਪੜ੍ਹਦੇ ਹਾਂ ਆਪਾਂ, ਕਹਿੰਦੇ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ। ਹੁਣ ਸ਼ਬਦ ਦੀ ਹਰੇਕ ਗੱਲ ਨੂੰ ਗੁਰੂ ਸਾਹਿਬ ਨੇ ਸਮਝਾਇਆ। ਜਿੱਦਾਂ ਮੈਂ ਬੇਨਤੀ ਕੀਤੀ, ਆਪਾਂ ਪਾਠ ਕਰਦੇ ਹਾਂ, ਬਹੁਤ ਵਾਰੀ ਕੀਤਾ, ਸਹਿਜ ਪਾਠ ਵੀ ਕਰਦੇ, ਅਖੰਡ ਪਾਠ ਵੀ ਕਰ ਲਏ, ਪਰ ਜਦੋਂ ਅਸੀਂ ਸਮਝ ਕੇ ਬਾਣੀ ਪੜ੍ਹਦੇ ਹਾਂ ਤੇ ਇੱਕ ਇੱਕ ਪੰਕਤੀ ਜਿਹੜੀ ਸਾਨੂੰ ਜੀਵਨ ਜਾਚ ਬਖਸ਼ਿਸ਼ ਕਰਦੀ, ਉਹਦੇ ਵਿੱਚੋਂ ਸਵਾਲ ਵੀ ਮਿਲਦੇ ਆ। ਤੇ ਬਾਣੀ ਵਿੱਚ ਐਸਾ ਕੋਈ ਸ਼ਬਦ ਨਹੀਂ ਜਿਹਦੇ ਵਿੱਚ ਜਵਾਬ ਗੁਰੂ ਸਾਹਿਬ ਨੇ ਨਹੀਂ ਦਿੱਤਾ। ਜਦੋਂ ਕੋਈ ਸ਼ਬਦ ਪੜ੍ਹਦੇ ਆ ਨਾ, 1 2 4 ਸ਼ਬਦ ਇੱਕੋ ਜਿਹੀ ਭਾਵ ਦੇ ਹੁੰਦੇ ਆ। ਜੇ ਪ੍ਰਮਾਣ ਲੈਣੇ ਤੇ 2 4 ਸ਼ਬਦ ਅੱਗੇ ਪਿੱਛੇ ਸਾਨੂੰ ਮਿਲ ਜਾਂਦੇ। ਮਤਲਬ ਗੱਲ ਸਮਝਾਉਣ ਵਾਸਤੇ ਗੁਰੂ ਮਹਾਰਾਜ ਨੇ ਤਰੀਕਾ ਵਰਤਿਆ। ਹੁਣ ਜਿੱਦਾਂ ਸ਼ਬਦ ਆਇਆ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰ ਨਾਮ ਧਿਆਵੈ। ਹੁਣ ਭਲਕੇ ਪੰਜਾਬੀ ਵਿੱਚ ਕੱਲ੍ਹ ਨੂੰ ਵੀ ਕਹਿੰਦੇ ਆ, ਭਲਕੇ, ਪਰ ਨਾਲ ਇਹ ਵੀ ਕਹਿ ਦਿੱਤਾ ਗੁਰੂ ਮਹਾਰਾਜ ਸਪਸ਼ਟ ਕਰ ਦਿੱਤਾ, ਕਹਿੰਦੇ ਉਦਮ ਕਰੇ ਭਲਕੇ ਪ੍ਰਭਾਤੀ, ਪ੍ਰਭਾਤ ਅੰਮ੍ਰਿਤ ਵੇਲੇ ਨੂੰ। ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ। ਹੁਣ ਅੰਮ੍ਰਿਤ ਵੇਲਾ ਗੁਰੂ ਮਹਾਰਾਜ ਨੇ ਦਿੱਤਾ, ਇੱਕ ਟਿਕਾਊ ਦਾ ਸਮਾਂ ਹੁੰਦਾ, 3 ਤੋਂ 6 ਜਿਹੜਾ ਟਾਈਮ ਹੈ, ਚੌਥਾ ਪਹਿਰ ਰਾਤ ਦਾ ਜਿਹੜਾ ਹੈ, ਇਹਨੂੰ ਅੰਮ੍ਰਿਤ ਵੇਲਾ ਗਿਣਿਆ ਜਾਂਦਾ ਵਿਦਵਾਨਾਂ ਦੀ ਰਾਏ ਨਾਲ। ਤੇ ਜਿਸ ਘੱਟੋ ਘੱਟ ਅੰਮ੍ਰਿਤ ਵੇਲਾ, ਹੁਣ ਦੂਸਰੇ ਲੋਕ ਵੀ ਕਹਿਣ ਲੱਗ ਗਏ ਭਾਈ, ਵੈਸੇ ਹਰੇਕ ਧਰਮ ਦੇ ਵਿੱਚ ਇਸ ਨੂੰ ਮੰਨਿਆ ਗਿਆ, ਉਹਦੇ ਨਾਲ ਇੱਕ ਤਾਂ ਸਰੀਰ ਦੀ ਤੰਦਰੁਸਤੀ ਵੀ ਹੈ। ਚਲੋ ਮੰਨ ਲਓ ਕਿ ਬੰਦਾ 4 ਵਜੇ ਉੱਠਿਆ, ਅਸੀਂ ਉਹਦੇ ਨਾਲੋਂ ਤਾਂ 2 ਘੰਟੇ ਪਹਿਲਾਂ ਉੱਠ ਗਏ ਨਾ, ਜਿਹੜਾ 6 ਵਜੇ ਉੱਠਦਾ ਤੇ ਜਿਹੜਾ 8 ਵਜੇ ਉੱਠਦਾ ਤੇ ਉਹਦੇ ਵੱਲੋਂ ਤਾਂ ਅਸੀਂ 4 ਘੰਟੇ ਪਹਿਲਾਂ ਉੱਠ ਗਏ।
ਇੱਕ ਤਾਂ ਅਸੀਂ ਧਾਰਮਿਕ ਤੌਰ ਤੇ ਰੱਬ ਨਾਲ ਜੁੜ ਗਏ, ਅਧਿਆਤਮਿਕ ਤੌਰ ਤੇ ਜੁੜ ਗਏ, ਸਾਡਾ ਨਿਤਨੇਮ ਹੋ ਗਿਆ, ਸਾਡਾ ਬਾਣੀ ਦਾ ਜਾਪ ਹੋ ਗਿਆ। ਤੇ ਜਦੋਂ ਜਿੱਦਾਂ ਜਿੱਦਾਂ ਦਿਨ ਚੜ੍ਹਦਾ ਰੌਲਾ ਰੱਪਾ ਸ਼ੁਰੂ ਹੋ ਜਾਂਦਾ। ਤੇ ਇਸੇ ਕਰਕੇ ਗੁਰੂ ਮਹਾਰਾਜ ਨੇ ਅੰਮ੍ਰਿਤ ਵੇਲਾ ਬਣਾਇਆ। ਔਰ ਜਿਹੜੇ ਲੋਕ ਜਲਦੀ ਉੱਠਦੇ ਆ, ਜਿਹੜੇ ਅੱਜ ਦੁਨੀਆ ਵਿੱਚ ਤੁਸੀਂ ਦੇਖ ਲਓ ਜਿਹੜੇ ਸਫਲ ਲੋਕ ਹੈ, ਜਿਹੜੇ ਦੁਨੀਆ ਦੇ ਵਿੱਚ ਕੁਝ ਪ੍ਰਾਪਤ ਕਰ ਗਏ ਆ, ਉਹਨਾਂ ਨੇ ਇਸ ਸਮੇਂ ਨੂੰ ਖੁੰਝਾਇਆ ਨਹੀਂ ਆਪਣੇ ਜੀਵਨ ਵਿੱਚ। ਇੱਕ ਤਾਂ 2-3 ਘੰਟੇ ਉਹਨਾਂ ਨੂੰ ਹੋਰ ਸਮਾਂ ਮਿਲ ਗਿਆ। ਹੁਣ 10 ਵਜੇ ਬੰਦਾ ਉੱਠੇਗਾ, 11 ਵਜੇ ਮੂੰਹ ਧੋ ਕੇ 11:30 12 ਦੁਕਾਨ ਜਾਏਗਾ ਤੇ ਉਹ ਕਿਤੋਂ ਰੋਟੀ ਖਾਏਗਾ? ਸਾਰਾ ਸਿਸਟਮ ਹੀ ਉਹਦਾ ਜੀਵਨ ਦੇ ਵਿੱਚ ਖਤਮ ਹੋ ਗਿਆ। ਤੇ ਜਿਹੜਾ ਬੰਦਾ ਅੰਮ੍ਰਿਤ ਵੇਲੇ ਦੀ ਸੰਭਾਲ ਕਰਦਾ ਹੈ, ਆਪਾਂ ਸੁਣ ਲੈਂਦੇ ਹਾਂ, ਕਈ ਲੋਕ ਸੁਣ ਲੈਂਦੇ, ਇੱਧਰੋਂ ਸੁਣੇ ਇੱਧਰੋਂ ਕੱਢ ਦਿੰਦੇ ਆ, ਪਰ ਗੁਰੂ ਮਹਾਰਾਜ ਨੇ ਕਿਹਾ ਕਿ ਜੇ ਰੱਬ ਨੂੰ ਮਿਲਣਾ ਨਾ, ਪਾਤਸ਼ਾਹ ਨੇ ਬਾਣੀ ਮੈਂ ਫਿਰ ਕਹਿ ਰਿਹਾ, ਜਿੱਥੇ ਸਵਾਲ ਖੜ੍ਹੇ ਕੀਤੇ ਜਵਾਬ ਵੀ ਦਿੱਤਾ। ਕਹਿੰਦੇ ਫੇਰ ਕੇ ਅੱਗਾ ਰਖੀਐ ਜਿਤ ਦਿਸੈ ਦਰਬਾਰ, ਮੂੰਹੋਂ ਕਹਿ ਬੋਲਣ ਬੋਲੀਐ ਜਿਤ ਸੁਣ ਤਰੇ ਪਿਆਰ। ਕਹਿੰਦੇ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਤੇ ਇੱਕ ਤਾਂ ਵੈਸੇ ਵੀ ਅਸੀਂ ਜੇ ਆਪਾਂ ਦੁਨਿਆਵੀ ਤੌਰ ਤੇ ਵੀ ਸੋਚਦੇ ਹਾਂ ਤੇ ਜਲਦੀ ਉੱਠ ਕੇ ਜਲਦੀ ਬੰਦਾ ਆਪਣੇ ਕੰਮ ਜਿਹੜੇ ਆ ਉਹਨਾਂ ਨੂੰ ਜਲਦੀ ਨਜਿੱਠ ਲੈਂਦਾ ਹੈ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਉਹ ਪਰਮੇਸ਼ਰ ਅਕਾਲ ਪੁਰਖ ਹੈ ਜਿਨ੍ਹਾਂ ਨੇ ਪਰਮਾਤਮਾ ਦੀ ਰਹਿਮਤ ਨੂੰ ਪ੍ਰਾਪਤ ਕੀਤਾ ਤੇ ਉਹਨਾਂ ਦੇ ਮਨ ਵਿੱਚ ਆਤਮਿਕ ਤੌਰ ਤੇ ਉਹ ਜੀਂਦੇ ਹਨ, ਜਿਨ੍ਹਾਂ ਨੇ ਉਦਮ ਕੀਤਾ। ਜਿਹੜਾ ਉਦਮ ਕਰਦਾ ਨਾ ਬੰਦਾ ਭੁੱਖਾ ਨਹੀਂ ਮਰਦਾ। ਗੁਰੂ ਨਾਨਕ ਸਾਹਿਬ ਨੇ ਆਖਿਆ ਉਦੋ ਸ਼ਾਹੇ ਕਿਆ ਨਿਸ਼ਾਨੀ ਤੋਟ ਨਾ ਆਵੇ ਅੰਨੀ। ਅੰਨੀ ਮਤਲਬ ਅੰਨ ਦੀ, ਉਹਨਾਂ ਨੂੰ ਅੰਨ ਦੀ ਤੋਟ ਨਹੀਂ ਆਉਂਦੀ। ਜਿਹੜੇ ਉਦੋਂ ਸ਼ਾਹੇ, ਜਿਹੜੇ ਉਦਮ ਕਰਦੇ ਆ। ਇੱਥੇ ਪਾਤਸ਼ਾਹ ਜੀ ਕਹਿੰਦੇ ਭਾਈ ਉਹ ਅਕਾਲ ਪੁਰਖ ਪਰਮੇਸ਼ਰ ਦਾ ਜਿਨ੍ਹਾਂ ਨੂੰ ਨਾਮ ਮਿਲਦਾ, ਹਰ ਪਾਇੜਾ ਮਨ ਜੀਵਾ ਜੀਓ ਮੇਰਾ ਮਨ ਤਨ ਪ੍ਰੇਮ ਲਗਾ ਹਰ ਬਾਣ ਜੀਓ। ਮੇਰਾ ਮਨ ਤਨ ਪ੍ਰੇਮ ਲਗਾ ਹਰ ਬਾਣ ਜੀਓ। ਜਦੋਂ ਬਾਣ, ਬਾਣ ਕਹਿੰਦੇ ਤੀਰ ਲੱਗਿਆ। ਇੱਕ ਹੋਰ ਸ਼ਬਦ ਗੁਰੂ ਰਾਮਦਾਸ ਜੀ ਨੇ ਵਰਤਿਆ। ਗੁਰੂ ਮਹਾਰਾਜ ਕਹਿੰਦੇ ਭਾਈ ਜਿਨ੍ਹਾਂ ਦੇ ਅੰਦਰ ਉਹ ਪ੍ਰਮਾਤਮਾ ਕਿਰਪਾ ਕਰ ਦਿੰਦਾ ਨਾ, ਉਹਨਾਂ ਕਹਿੰਦੇ ਅਨਿਆਲੇ, ਅਨਿਆਲੇ ਤੀਰ ਇੱਕ ਹੁੰਦੇ ਅਨਿਆਲੇ ਤੀਰ। ਉਹ ਤੁਸੀਂ ਦੇਖੇ ਹੋਣੇ ਤੀਰ ਦੇ ਉੱਪਰ ਉਹ ਸਾਹਮਣੇ ਤੇ ਤਿੱਖਾ ਹੁੰਦਾ ਤੇ ਬਾਹਰ ਵੀ ਉਹਨੂੰ ਕੱਟਿਆ ਹੁੰਦਾ, ਟੱਕ ਲੱਗੇ ਹੁੰਦੇ। ਮਤਲਬ ਜਦੋਂ ਤੀਰ ਲੱਗਦਾ ਸੀ, ਜੇ ਉਹਨੂੰ ਬਾਹਰ ਵੀ ਕੱਢੇਗਾ ਕੋਈ ਤੇ ਉਹਦੇ ਨਾਲ ਵੀ ਉਹਦਾ ਸਰੀਰ ਫਟ ਜਾਂਦਾ ਸੀ, ਉਹਨੂੰ ਅਨਿਆਲਾ ਤੀਰ ਕਹਿੰਦੇ। ਤੇ ਗੁਰੂ ਮਹਾਰਾਜ ਕਹਿੰਦੇ ਜਿਹਨੂੰ ਪਿਆਰ ਦਾ, ਪ੍ਰੇਮ ਦਾ ਬਾਣ ਲੱਗਦਾ ਹੈ, ਮੇਰਾ ਮਨ ਤਨ ਪ੍ਰੇਮ ਲੱਗਾ ਹਰ ਬਾਣ ਜੀਓ। ਇੱਥੇ ਮਨ ਦੇ ਨੰਨੇ ਨੂੰ ਵੀ ਸਿਹਾਰੀ ਹੈ, ਤਨ ਦੇ ਨੰਨੇ ਨੂੰ ਵੀ ਸਿਹਾਰੀ ਹੈ। ਮੇਰਾ ਮਨ ਤਨ ਪ੍ਰੇਮ ਲੱਗਾ ਹਰ ਬਾਣ ਜੀਓ, ਮੇਰਾ ਪ੍ਰੀਤਮ ਮਿੱਤਰ ਹਰ ਪੁਰਖ ਸੁਜਾਨ ਜੀਉ। ਉਹ ਮੇਰਾ ਮਿੱਤਰ ਅਕਾਲ ਪੁਰਖ ਪਰਮੇਸ਼ਰ ਜਿਹੜਾ ਹੈ ਬੜਾ ਸੁਚੱਜਾ ਹੈ ਤੇ ਉਹ ਪ੍ਰਮਾਤਮਾ ਸਾਰਿਆਂ ਦੇ ਵਿੱਚ ਵਿਆਪਕ ਹੈ। ਗੁਰ ਮੇਲੇ ਸੰਤ ਹਰ ਸੁਘੜ ਸੁਜਾਨ ਜੀਉ। ਜਦੋਂ ਵਿਸ਼ਰਾਮ ਸਹੀ ਦਿੱਤਾ ਜਾਂਦਾ ਤੇ ਉਹਦਾ ਅਰਥ ਵੀ ਸਹੀ ਬਣ ਜਾਂਦਾ। ਗੁਰ ਮੇਲੇ ਸੰਤ ਹਰ, ਗੁਰੂ ਨੇ ਹੀ ਸੰਤ ਨੂੰ ਮਿਲਣਾ। ਸੰਤ ਕੌਣ ਹੈ? ਇੱਥੇ ਸੰਤ ਦਾ ਅਰਥ ਹੈ ਪਰਮਾਤਮਾ। ਬਾਣੀ ਵਿੱਚ ਸੰਤ ਸ਼ਬਦ ਆਇਆ ਪਰਮਾਤਮਾ ਵਾਸਤੇ, ਗੁਰੂ ਵਾਸਤੇ ਤੇ ਭਲੇ ਪੁਰਸ਼ਾਂ ਵਾਸਤੇ। ਹੁਣ ਇੱਕ ਸ਼ਬਦ ਆਪਾਂ ਪੜ੍ਹਦੇ ਹਾਂ, ਭਾਗ ਹੋਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮੇ ਪਾਇਆ। ਪਰਮਾਤਮਾ ਨੇ ਕਿਰਪਾ ਕੀਤੀ, ਭਾਗ ਹੋਆ ਗੁਰ ਸੰਤ ਮਿਲਾਇਆ, ਗੁਰੂ ਨੇ ਮੈਨੂੰ ਪਰਮੇਸ਼ਰ ਵਾਹਿਗੁਰੂ ਮਿਲਾ ਦਿੱਤਾ। ਤੇ ਸਾਡਾ ਜਦੋਂ ਸੰਤ ਸ਼ਬਦ ਆਉਂਦਾ ਨਾ, ਅਸੀਂ ਫਿਰ ਉਹ ਜਿਹੜਾ ਚਿੱਟੇ ਲੰਬੇ ਲੰਬੇ ਚੋਲਿਆਂ ਵਾਲਿਆਂ ਦੀ ਯਾਦ ਆ ਜਾਂਦੀ ਵੀ ਉਹ ਸੰਤ ਹੁੰਦੇ ਹੈ। ਤੇ ਪਰ ਗੁਰਬਾਣੀ ਨੇ ਉਸ ਗੱਲ ਨੂੰ ਸਪਸ਼ਟ ਕੀਤਾ। ਸਾਧ ਸੰਗਤ ਜੀ ਕਹਿੰਦੇ, ਗੁਰ ਮੇਲੇ ਸੰਤ ਹਰ ਸੁਘੜ ਸੁਜਾਨ ਜੀਉ, ਹਉ ਨਾਮ ਵਿਟੋਂ ਕੁਰਬਾਨ ਜੀਉ। ਹਉ ਹਰ ਹਰ ਸੱਜਣ ਹਰ ਮੀਤ ਦਸਾਈ ਜੀਉ। ਹੇ ਸਤਿਗੁਰੂ ਪ੍ਰਮਾਤਮਾ ਜੀ, ਕਿਰਪਾ ਕਰੋ, ਮੈਨੂੰ ਮੇਰਾ ਮਿੱਤਰ ਪਰਮੇਸ਼ਰ ਦਾ ਕੋਈ ਮਾਰਗ ਦੱਸ ਦਿਓ। ਹਰ ਦੱਸੋ ਸੰਤੋ ਜੀ, ਹੇ ਭਲੇ ਪੁਰਸ਼ੋ, ਪ੍ਰਭੂ ਦੇ ਪਿਆਰਿਓ, ਗੁਰ ਸਿੱਖੋ, ਹਰ ਦੱਸੋ ਸੰਤੋ ਜੀ, ਹਰ ਖੋਜ ਪਵਾਈ ਜੀਉ। ਪੰਜਾਬ ਦੇ ਵਿੱਚ ਬਹੁਤ ਚੱਲਦਾ, ਕਹਿੰਦੇ ਵੀ ਕਿਸੇ ਨੇ ਕੁਛ ਕਰ ਦਿੱਤਾ ਫਲਾਣੇ, ਕਹਿੰਦੇ ਉਹਨੂੰ ਕਹਿੰਦੇ ਆ ਬਈ ਪੁੱਛਾਂ ਪਾਉਣੀਆਂ, ਪੁੱਛਾਂ ਪਾਉਣ ਗਏ ਸੀ ਤੇ ਗੁਰੂ ਮਹਾਰਾਜ ਕਹਿੰਦੇ ਮੈਨੂੰ ਵੀ ਦੱਸ ਦਿਓ ਮੈਨੂੰ ਰੱਬ ਕਿੱਦਾਂ ਮਿਲੇਗਾ। ਹਰ ਦੱਸੋ ਸੰਤੋ ਜੀ, ਹਰ ਖੋਜ ਪਵਾਈ ਜੀਓ, ਸਤਿਗੁਰ ਤੁਥੜਾ ਦੱਸੇ ਹਰ ਪਾਈ ਜੀਓ। ਜਦੋਂ ਸਤਿਗੁਰ ਤੁੱਠਦਾ, ਇਹਦਾ ਭਾਵ ਇਹ ਨਹੀਂ ਕਿ ਸਤਿਗੁਰੂ ਕਦੇ ਤਰੁੱਠਦਾ ਨਹੀਂ ਹੈ, ਉਹ ਸਤਿਗੁਰੂ ਸਦਾ ਦਿਆਲ ਹੈ ਭਾਈ, ਬਿਨ ਭਾਗਾਂ ਕਿਆ ਪਾਈ। ਆਮ ਕਰਕੇ ਬੋਲਿਆ ਜਾਂਦਾ ਵੀ ਵਾਹਿਗੁਰੂ ਜਦੋਂ ਪ੍ਰਸੰਨ ਹੋਇਆ ਜਾਂ ਵਾਹਿਗੁਰੂ ਖੁਸ਼ ਹੈ, ਵਾਹਿਗੁਰੂ ਤਾਂ ਸਦਾ ਖੁਸ਼ ਹੈ, ਉਹ ਤਾਂ ਸਦਾ ਹੀ ਖੁਸ਼ ਹੈ। ਉਹ ਸਾਨੂੰ ਦੇਖਦਾ ਹੈ, ਜਦੋਂ ਅਸੀਂ ਉਹਦੀ ਰਹਿਮਤ ਦੇ ਪਾਤਰ ਬਣ ਜਾਂਦੇ ਹਾਂ, ਉਹਦੀ ਰਹਿਮਤ ਹੋ ਜਾਂਦੀ ਸਾਡੇ ਉੱਪਰ, ਉਹ ਬਖਸ਼ਿਸ਼ ਤਾਂ ਉਹ ਹਮੇਸ਼ਾ ਕਰਦਾ ਹੈ। ਸਤਿਗੁਰੂ ਸਦਾ ਦਿਆਲ ਹੈ ਭਾਈ, ਬਿਨ ਭਾਗਾਂ ਕਿਆ ਪਾਈਏ, ਏਕ ਨਦਰ ਕਰ ਵੇਖੈ ਸਭ ਉੱਪਰ, ਜਿਹਾ ਭਾਉ ਤੇਹਾ ਫਲ ਪਾਈਏ। ਸਤਿਗੁਰ ਤੁਥੜਾ ਦੱਸੇ ਹਰ ਪਾਈ ਜੀਉ, ਹਰ ਨਾਮੇ ਨਾਮ ਸਮਾਈ ਜੀਉ। ਕਹਿੰਦੇ ਫਿਰ ਅਸੀਂ ਨਾਮ ਦੇ ਨਾਲ ਪਰਮਾਤਮਾ ਦੇ ਨਾਮ ਦੇ ਨਾਲ ਨਾਮ ਦੇ ਵਿੱਚ ਲੀਨ ਹੋ ਜਾਂਦੇ। ਮੈਂ ਬੇਦਨ ਪ੍ਰੇਮ ਹਰ ਬਿਰਹੋਂ ਲਗਾਈ ਜੀਉ। ਅੰਦਰ ਕਹਿੰਦੇ ਤਾਂਘ ਪੈਦਾ ਹੋਈ, ਅੰਦਰ ਜਗਿਆਸਾ ਪੈਦਾ ਹੋਈ। ਮੈਂ ਬੇਦਨ ਪ੍ਰੇਮ ਹਰ ਬਿਰਹੋਂ ਲਗਾਈ ਜੀਉ। ਬਿਰਹੋਂ ਮਤਲਬ ਵਿਛੋੜੇ ਦੀ ਤਾਂਘ ਲੱਗ ਗਈ ਕਿ ਜਿੱਥੋਂ ਵਿਛੜੇ ਹੋਵੇ ਨਾ, ਫਿਰ ਉਹਦੇ ਵਾਸਤੇ ਫਿਰ ਬੰਦਾ ਯਤਨ ਕਰਦਾ ਕਿ ਉਹ ਮੈਨੂੰ ਮਿਲੇਗਾ ਕਿੱਦਾਂ। ਮੈਂ ਬੇਦਨ ਪ੍ਰੇਮ ਹਰ ਬਿਰਹੋਂ ਲਗਾਈ ਜੀਉ, ਗੁਰ ਸ਼ਰਧਾ ਪੂਰ ਅੰਮ੍ਰਿਤ ਮੁਖ ਪਾਈ ਜੀਉ। ਹੇ ਸਤਿਗੁਰੂ, ਮੇਰੀ ਸ਼ਰਧਾ ਪੂਰੀ ਕਰ ਦੇ। ਮੇਰੀ ਸ਼ਰਧਾ ਹੈ ਕਿ ਮੈਂ ਆਪਣੇ ਮੁਖ ਦੇ ਨਾਲ ਤੇਰੇ ਆਤਮਿਕ ਜੀਵਨ ਦੇਣ ਵਾਲੇ ਨਾਮ ਨੂੰ ਜਪਦਾ ਰਵਾਂ। ਅੰਮ੍ਰਿਤ ਮੁਖ ਪਾਈ ਜੀਉ। ਹਰ ਹੋਹੁ ਦਿਆਲ ਹਰ ਨਾਮ ਧਿਆਈ ਜੀਉ। ਹੇ ਸਤਿਗੁਰੂ, ਤੁਸੀਂ ਦਇਆ ਕਰੋ, ਮੈਂ ਤੁਹਾਡੇ ਨਾਮ ਨੂੰ ਧਿਆਉਂਦਾ ਰਹਾਂ। ਜਨ ਨਾਨਕ ਹਰ ਰਸ ਪਾਈ ਜੀਉ। ਤੇ ਜਿਨ੍ਹਾਂ ਦੇ ਉੱਪਰ ਉਹ ਪਰਮਾਤਮਾ ਕਿਰਪਾ ਕਰਦਾ, ਉਹਨਾਂ ਨੂੰ ਹਰੀ ਦੇ ਰਸ ਦੀ ਪ੍ਰਾਪਤੀ ਹੁੰਦੀ ਹੈ। ਜਨ ਨਾਨਕ ਹਰ ਰਸ ਪਾਈ ਜੀਉ। ਤੇ ਅੰਦਰ ਜਦੋਂ ਪ੍ਰੇਮ ਪੈਦਾ ਹੁੰਦਾ, ਫਿਰ ਮਨੁੱਖ ਅਰਦਾਸ ਕਰਦਾ, ਕੋਈ ਆਣ ਮਿਲਾਵੈ ਮੇਰਾ ਪ੍ਰੀਤਮ ਪਿਆਰਾ, ਹਉ ਤਿਸ ਪੈ ਆਪ ਬਚਾਈ, ਦਰਸ਼ਨ ਹਰ ਦੇਖਣ ਕੇ ਤਾਈ, ਕਿਰਪਾ ਕਰੇ ਤਾਂ ਸਤਿਗੁਰ ਮੇਲੈ ਹਰ ਹਰ ਨਾਮ ਧਿਆਈ। ਤੇ ਨਾਮ ਦੇ ਵਿੱਚ ਇੰਨੀ ਤਾਕਤ ਹੈ, ਜਿੱਦਾਂ ਆਰੰਭ ਦੇ ਵਿੱਚ ਮੈਂ ਬੇਨਤੀ ਕੀਤੀ ਹੈ, ਨਾਮ ਕਿੰਨਾ ਜ਼ਰੂਰੀ ਹੈ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਹਰ ਕੇ ਨਾਮ ਬਿਨਾ ਦੁੱਖ ਪਾਵੇ, ਭਗਤ ਬਿਨਾ ਸਹਿਸਾ ਨਹੀਂ ਚੁੱਕੈ, ਗੁਰ ਇਹ ਭੇਦ ਬਤਾਵੇ। ਤੇ ਦੂਸਰੇ ਪਾਸੇ ਕਹਿੰਦੇ, ਹਰ ਕੋ ਨਾਮ ਸਦਾ ਸੁਖਦਾਈ, ਜਾਂ ਕੋ ਸਿਮਰ ਅਜਾਮਲ ਉਧਰਿਓ, ਗਨਕਾ ਹੂੰ ਗਤ ਪਾਈ। ਤੇ ਇਹ ਜਿਹੜਾ ਸਤਿਗੁਰੂ ਮਹਾਰਾਜ ਨੇ ਨਾਲ ਬਖਸ਼ਿਸ਼ ਕੀਤੀ, ਮੇਰਾ ਬਿਰਹੀ ਨਾਮ ਮਿਲੈ ਤਾਂ ਜੀਵਾਂ ਜੀਓ, ਮਨ ਅੰਦਰ ਅੰਮ੍ਰਿਤ ਗੁਰਮਤਿ ਹਰ ਲੀਵਾਂ ਜੀਓ। ਮਨ ਦੇ ਅੰਦਰ ਅੰਮ੍ਰਿਤ ਹੈ। ਫਿਰ ਸਾਨੂੰ ਸਵਾਲ ਹੈ ਕਿ ਬਾਹਰੋਂ ਕਿਉਂ ਅੰਮ੍ਰਿਤ ਛਕਣਾ ਹੈ? ਬਾਹਰੋਂ ਤਾਂ ਛਕਣਾ ਕਿ ਸਾਨੂੰ ਅੰਦਰਲੇ ਅੰਮ੍ਰਿਤ ਦੀ ਸਮਝ ਆ ਜਾਏ। ਮਾਫ ਕਰਨਾ, ਜੇ ਬਾਹਰੋਂ ਅੰਮ੍ਰਿਤ ਟੁੱਟ ਗਿਆ ਨਾ, ਫਿਰ ਸਾਨੂੰ ਅੰਦਰਲੇ ਅੰਮ੍ਰਿਤ ਦੀ ਸਮਝ ਨਹੀਂ ਆਏਗੀ, ਕਿਉਂਕਿ ਅੰਮ੍ਰਿਤ ਕੀ ਸਾਰ ਸੋਈ ਜਾਣੇ ਜੇ ਅੰਮ੍ਰਿਤ ਕਾ ਵਪਾਰੀ ਜੀਉ। ਜੇ ਆਪਾਂ ਸੋਚਿਆ ਵੀ ਇਹ ਤਾਂ ਖਿਡੌਣਾ ਹੀ ਆ, ਕਦੇ ਪਾ ਲਿਆ ਕਦੇ ਲਾਹ ਦਿੱਤਾ, ਕਿਰਪਾਨਾਂ ਪਾ ਲਓ, ਕੰਘਾ ਕਿਤੇ ਚਲਾ ਗਿਆ, ਕੜਾ ਕਿਤੇ ਗਿਆ, ਕਿਰਪਾਨ ਕਿੱਥੇ ਗਈ, ਤੇ ਫਿਰ ਉਹ ਕੋਈ ਗੱਲ ਨਹੀਂ, ਫਿਰ ਤਾਂ ਲੋਕਾਂ ਨੇ ਲੋਗਨ ਰਾਮ ਖਿਲਾਉਣਾ ਜਾਣਾ। ਤੇ ਜਿਨ੍ਹਾਂ ਨੇ ਸਮਝਿਆ ਕਿ ਜੇ ਅੰਦਰਲੇ ਅੰਮ੍ਰਿਤ ਨੂੰ ਸਮਝਣਾ ਹੈ, ਗੁਰਮਤਿ ਦਾ ਸਿਧਾਂਤ ਹੈ ਕਿ ਮਨ ਅੰਦਰ ਅੰਮ੍ਰਿਤ ਗੁਰਮਤਿ ਹਰ ਲੀਵਾਂ ਜੀਉ, ਗੁਰੂ ਦੀ ਮੱਤ ਦੇ ਨਾਲ ਉਹ ਮੈਂ ਅੰਮ੍ਰਿਤ ਨੂੰ ਪ੍ਰਾਪਤ ਕਰਦਾ ਹਾਂ। ਸਤਿਗੁਰੂ ਮਹਾਰਾਜ ਬਖਸ਼ਿਸ਼ ਕਰਦੇ, ਕਹਿੰਦੇ ਜਿੱਦਣ ਸਾਡੇ ਅੰਦਰ ਇਹ ਤਾਂਘ ਪੈਦਾ ਹੋ ਗਈ, ਸਾਨੂੰ ਅਹਿਸਾਸ ਹੋਇਆ ਕਿ ਮੈਂ ਵਿਛੜਿਆ ਹੋਇਆ ਹਾਂ। ਅੱਗੇ ਸਮਾਂ ਹੁੰਦਾ ਸੀ ਸਾਧ ਸੰਗਤ ਜੀ, ਲੋਕ ਪੁੱਛਦੇ ਹੁੰਦੇ ਸਨ ਔਰ ਲੋਕ ਕਿੱਥੋਂ ਕਿੱਥੋਂ ਚੱਲ ਕੇ, ਜੇ ਆਪਾਂ ਪਹਿਲੇ ਦਿਨ ਦੀ ਵੀ ਗੱਲ ਕਰਦੇ ਨਾ 1699 ਦੀ ਵਿਸਾਖੀ ਤੇ, ਤੇ ਕਿੱਥੇ ਬਿਦਰ, ਕਿੱਥੇ ਜਗਨਨਾਥਪੁਰੀ, ਕਿੱਥੇ ਦਵਾਰਕਾ, ਕਿੱਥੇ ਲਾਹੌਰ, ਕਿੱਥੇ ਹਸਤਨਾਪੁਰ, ਚੱਲ ਚੱਲ ਕੇ ਅੰਮ੍ਰਿਤ ਦੀ ਦਾਤ ਲੈਣ ਗਏ ਸ੍ਰੀ ਅਨੰਦਪੁਰ ਸਾਹਿਬ। ਅੱਜ ਦੇਖੋ ਕਿੰਨੀ ਐਡ ਹੁੰਦੀ ਆ, ਕਿੰਨੇ ਇਸ਼ਤਿਹਾਰ ਛਪਦੇ ਆ, ਔਰ ਕਕਾਰ ਵੀ ਮੁਫਤ ਦਿੱਤੇ ਜਾਂਦੇ ਆ। ਪਰ ਸਾਰ ਤਾਂ ਉਹਨਾਂ ਨੂੰ ਆਉਂਦੀ ਆ ਨਾ ਜਿਨ੍ਹਾਂ ਨੇ ਵਪਾਰੀ ਬਣਨਾ ਹੈ। ਗੁਰੂ ਮਹਾਰਾਜ ਕਹਿੰਦੇ ਜਿੱਦਣ ਇਹ ਵਪਾਰ ਬੜਾ ਅਮੁੱਲ ਹੈ, ਜਿਹੜੇ ਕਰਦੇ ਆ ਨਾ ਉਹ ਵੀ ਅਮੁੱਲ ਬਣ ਜਾਂਦੇ ਆ। ਰੋਜ਼ ਪੜ੍ਹਦੇ ਹੋ ਤੁਸੀਂ, ਅਮੁੱਲ ਵਪਾਰੀਏ ਅਮੁੱਲ ਭੰਡਾਰ। ਬਹੁਤ ਵੱਡਾ ਕਹਿੰਦੇ ਗੁਰੂ ਮਹਾਰਾਜ ਆਪ ਬਖਸ਼ਿਸ਼ ਕਰਦੇ ਆ। ਆਪ ਜੀ ਭਾਗਾਂ ਵਾਲੇ ਹੋ, ਗੁਰੂ ਮਹਾਰਾਜ ਕਿਰਪਾ ਕਰਨ। ਚੌਥੇ ਪਾਤਸ਼ਾਹ ਜੀ ਦੇ ਗੌੜੀ ਰਾਗ ਦੇ ਜਿਹੜੇ ਇਹ ਸ਼ਬਦ ਸਨ ਆਪ ਜੀ ਸਰਵਣ ਕੀਤੇ ਆ। ਕੱਲ੍ਹ ਤੋਂ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦੇ ਸ਼ਬਦ ਆਰੰਭ ਹੋ ਰਹੇ ਹਨ। ਗੁਰੂ ਮਹਾਰਾਜ ਕਿਰਪਾ ਕਰਨਗੇ। ਸਤਿਗੁਰਾਂ ਦੀ ਕਿਰਪਾ ਦੇ ਨਾਲ ਅਗਲੀਆਂ ਵਿਚਾਰਾਂ ਸਤਿਗੁਰੂ ਜੀ ਆਪ ਜੀ ਦੇ ਸੰਗਤ ਦੇ ਸਹਿਯੋਗ ਦੇ ਨਾਲ ਆਪਾਂ ਸਾਂਝੀਆਂ ਕਰਾਂਗੇ। ਹੋਈਆਂ ਭੁੱਲਾਂ ਨੂੰ ਬਖਸ਼ਦੇ ਹਾਂ। ਸਾਧ ਸੰਗਤ ਜੀ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।